ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਕਬੀਰ ਸਾਹਿਬ ਜੀ ਦੇ ਬਚਨਾਂ ਦੇ ਵਿੱਚੋਂ ਹੁਕਮ ਆਉਂਦਾ, ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। 35 ਮਹਾਨ ਪੁਰਖ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸੁਸ਼ੋਭਿਤ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੇਰਾ ਜਿਹੜਾ ਭਰੋਸਾ ਹੈ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਹੈ। ਜਿਵੇਂ ਤੂੰ ਕੁਰਾਨ ਦੀ ਸਹੁੰ ਖਾਧੀ ਹੈ, ਸੱਚ ਜਾਣ ਜੇ ਕਿਤੇ ਮੇਰੇ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਤਬਾਰ ਕਰਕੇ ਇਹ ਸਹੁੰ ਖਾ ਕੇ ਕਹਿੰਦੇ ਨਾ ਵੀ ਅਸੀਂ ਘੋੜਿਆਂ ਦੀਆਂ ਸੁੰਮਾਂ, ਕਾਠੀਆਂ ਅਨੰਦਪੁਰ ਸਾਹਿਬ ਦੇ ਕਿਲੇ ਚੋਂ ਬਾਹਰ ਨਹੀਂ ਕੱਢਣੀਆਂ, ਤੇ ਮੇਰੇ ਸਿੱਖ ਕਦੇ ਨਾ ਕੱਢਦੇ। ਪਰ ਸਿੱਖ ਦਾ ਇਹ ਕਰਮ ਨਹੀਂ ਹੈ ਸਹੁੰ ਖਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਦੀ ਨੀਚ ਸੋਚ ਨੂੰ ਪ੍ਰਗਟ ਕਰਦੇ ਵੀ ਤੇਰੇ ਇਸਲਾਮ ਦੀ, ਤੇਰੇ ਧਾਰਮਿਕ ਕਾਇਦੇ ਕਾਨੂੰਨਾਂ ਦੀ ਇੰਨੀ ਕੁ ਦੁਰਗਤੀ ਹੈ, ਕਿਉਂਕਿ ਸਤਿਗੁਰੂ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਧਰਮ ਜਿਹੜਾ ਉਦੋਂ ਪ੍ਰਵਾਨ ਚੜ੍ਹਦਾ ਜਦੋਂ ਤੁਹਾਡੇ ਅੰਦਰ ਫਰੀਦਾ, ਜਦੋਂ ਅਸੀਂ ਫਰੀਦ ਸਾਹਿਬ ਜੀ ਦੇ ਸ਼ਲੋਕ ਪੜ੍ਹਦੇ ਹਾਂ ਨਾ, ਸ਼ਲੋਕ ਬਾਣੀ ਪੜ੍ਹਦੇ ਹਾਂ, ਤਨ ਮੁਸੱਲਾ ਸੂਪ ਗਲ ਦਿਲ ਕਾਤੀ ਗੁੜ ਬਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਧਰਮ ਦਾ ਪਹਿਰਾਵਾ ਚਾਹੇ ਉਹ ਹਿੰਦੂ ਵੀਰ ਹੋਵੇ, ਚਾਹੇ ਮੁਸਲਮਾਨ ਹੋਵੇ, ਪਰ ਉਸ ਪਹਿਰਾਵੇ ਦੇ ਪਿੱਛੇ ਉਹਦਾ ਧਰਮ ਸਲਾਮਤ ਹੋਣਾ ਚਾਹੀਦਾ ਹੈ। ਕੱਲਾ ਪਹਿਰਾਵਾ ਨਾ ਹੋਵੇ। ਗੱਲ ਜਿੱਥੋਂ ਆਪਾਂ ਖਲੀਲ ਜਬਰਾਨ ਦੀ ਸ਼ੁਰੂ ਕੀਤੀ ਸੀ ਕਿ ਰਫਤਾਰ, ਗੁਫਤਾਰ, ਦਸਤਾਰ ਤੇ ਕਿਰਦਾਰ। ਪੱਗ ਬੰਨ੍ਹਣੀ, ਪੱਗ ਸਜਾਉਣੀ, ਦਸਤਾਰ, ਕਿਉਂਕਿ ਗੁਰਬਾਣੀ ਵਿੱਚ ਸਾਬਤ ਸੂਰਤ ਦਸਤਾਰ ਸਿਰਾ ਗੁਰਬਾਣੀ ਵਿੱਚ ਜ਼ਿਕਰ ਆਉਂਦਾ ਹੈ। ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਘੋਲ। ਪਰ ਜਿੰਨਾ ਚਿਰ ਤੁਹਾਡਾ ਕਿਰਦਾਰ ਨਹੀਂ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਜਿੰਨਾ ਚਿਰ ਉਹ ਆਪਣੇ ਧਰਮ ਦੇ ਕਾਇਦੇ ਕਾਨੂੰਨਾਂ ਦੇ ਵਿੱਚ ਪਰਪੱਕ ਨਹੀਂ, ਉਹ ਧਰਮੀ ਨਹੀਂ ਕਹਾ ਸਕਦਾ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਜੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨਾਂ ਨੂੰ ਕਵੀਆਂ ਨੇ ਲਿਖਿਆ ਕਿ ਖਾਲਸਾ ਮੇਰਾ ਉਦੋਂ ਨਿਆਰਾ ਹੈ ਜਦੋਂ ਤੱਕ ਇਹ ਗੁਰੂ ਦੇ ਸਿਧਾਂਤਾਂ ਦੇ ਉੱਤੇ ਅਟਲ ਹੋ ਕੇ ਪਹਿਰਾ ਦਿੰਦਾ ਰਹੇਗਾ। ਪਰ ਜਬ ਜੇ ਗਹੈ ਵਿਪਰਨ ਕੀ ਰੀਤ, ਜਦੋਂ ਇਹ ਬ੍ਰਾਹਮਣੀ ਕਰਮ ਕਾਂਡਾਂ ਦਾ ਧਾਰਨੀ ਹੋ ਜਾਵੇਗਾ ਨਾ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਵਿਚਾਰਧਾਰਾ ਹੈ, ਜ਼ਿੰਦਗੀ ਨੂੰ ਜਿਉਣ ਦਾ ਤਰੀਕਾ ਹੈ, ਸਲੀਕਾ ਹੈ। ਸਤਿਗੁਰੂ ਕਹਿੰਦੇ, ਕਸਮ ਮੁਸਹਫੇ ਖੁਫੀਆ ਯਰ ਈ ਖੁਰਮ, ਨਾ ਫੌਜੇ ਅਜ਼ੀ ਜ਼ੇਰ ਸੁਮ ਅਪ ਕੁਨਮ। ਕਿ ਜੇ ਕਿਤੇ ਮੇਰੇ ਸਿੱਖ, ਮੇਰੇ ਸੂਰਮੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਕਸਮ ਖਾਂਦੇ, ਸਹੁੰ ਖਾਂਦੇ, ਤੇ ਅਸੀਂ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਇੱਕ ਵੀ ਕਦਮ ਆਪਣਾ ਬਾਹਰ ਘੋੜਿਆਂ ਦੇ ਨਾ ਰੱਖਦੇ। ਪਰ ਔਰੰਗਜ਼ੇਬ, ਤੂੰ ਆਪਣੇ ਵਾਅਦੇ ਤੋਂ ਮੁੱਕਰ ਗਿਆ। ਅਗਲਾ ਜਿਹੜਾ ਸ਼ੇਰ ਹੈ, ਸਤਿਗੁਰੂ ਕਹਿੰਦੇ, ਗੁਰ ਸਨਹਾ ਚੇ ਕਾਰੇ ਕੁਨਦ 40 ਨਰ, ਕਿ 10 ਲੱਖ ਬਰਾਇਦ ਬਰੋ ਬੇਖਬਰ। ਹੁਣ ਇਸ ਘਟਨਾ ਦੇ ਵਿੱਚ, ਇਸ ਸ਼ੇਰ ਦੇ ਵਿੱਚ ਜਿਹੜੀ ਘਟਨਾ ਇਤਿਹਾਸ ਦਾ ਜ਼ਿਕਰ ਕਰਦੇ ਨੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹਦੇ ਵਿੱਚ ਲਿਖਦੇ ਨੇ, ਕਿਉਂਕਿ ਸਾਡੇ ਕੋਲੇ ਇਤਿਹਾਸ ਦਾ ਇਹ ਜਿਹੜਾ ਖਰੜਾ ਹੈ ਨਾ, ਜ਼ਫਰਨਾਮਾ, ਬਹੁਤ ਵੱਡਾ ਇਤਿਹਾਸਕ ਸਰੋਤ ਹੈ। ਕਈ ਵਾਰੀ ਮਨੁੱਖ ਇਹ ਗੱਲ ਕਹਿੰਦਾ ਵੀ 10 ਲੱਖ ਮੁਗਲ ਫੌਜ ਦਾ ਮੁਕਾਬਲਾ 40 ਸਿੱਖ ਕਿਵੇਂ ਕਰ ਸਕਦੇ ਨੇ? ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਪੜ੍ਹਦੇ ਹਾਂ, ਸਤਿਗੁਰੂ ਯੁੱਧ ਨੀਤੀ ਵਿੱਚ ਬੜੇ ਮਾਹਰ ਨੇ, ਰਣਨੀਤੀ ਦੇ ਵਿੱਚ ਬੜੇ ਮਾਹਰ ਨੇ। ਅੱਜ ਤੇ ਪੰਜਾਬ ਦੀ ਧਰਤੀ ਤੋਂ ਬੜੇ ਸੰਘਰਸ਼ ਉੱਠਦੇ ਨੇ, ਸੰਘਰਸ਼ ਉੱਠਣ ਤੋਂ ਪਹਿਲਾਂ ਹੀ ਦੱਬ ਜਾਂਦੇ ਨੇ। ਉਹਦਾ ਕਾਰਨ ਪਤਾ ਕੀ ਹੈ? ਕਿ ਅਸੀਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੋਂ ਯੁੱਧ ਨੀਤੀ ਸਿੱਖਿਆ, ਗੁਰੂ ਸਾਹਿਬ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਯਤਨ ਨਹੀਂ ਕਰਦੇ। ਚਾਹੁੰਦੇ ਆ ਵੀ ਸਾਡਾ ਰਾਜ ਹੋਵੇ, ਚਾਹੁੰਦੇ ਆ ਸੱਚ ਦਾ ਬੋਲਬਾਲਾ ਹੋਵੇ। ਹੁਣ ਵੇਖੋ, ਜਦੋਂ ਸਤਿਗੁਰੂ ਕਹਿੰਦੇ, ਗੁਰ ਸਨਹਾ ਚੇ ਕਾਰੇ ਕੁਨਦ 40 ਨਰ, 40 ਨਰ ਦਾ ਭਾਵ 40 ਮਨੁੱਖ, ਕਿ 10 ਲੱਖ ਬਰਾਇਦ ਬਰੋ ਬੇਖਬਰ, ਕਿ ਜਦੋਂ 10 ਲੱਖ ਮੁਗਲ ਫੌਜ ਦਾ ਘੇਰਾ ਪੈ ਗਿਆ ਹੋਵੇ, ਉਦੋਂ 40 ਸਿੱਖ ਭੁੱਖੇ ਭਾਣੇ ਕੀ ਕਰ ਸਕਦੇ ਨੇ? ਫਿਰ ਅਗਲੀ ਗੱਲ ਸ਼ੇਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿ ਪੈਮਾ ਸ਼ਿਕਨ ਬੇਦਰੰਗ ਆਮਦੰ, ਕਿ ਜਿਹੜੇ ਤੇਰੇ ਸੂਰਮੇ ਕਸਮਾਂ ਖਾ ਕੇ ਭੱਜਣ ਵਾਲੇ ਸਨ, ਜਿਹੜੇ ਆਏ ਉਹਨਾਂ ਦੇ ਕੋਲੇ ਜੋ ਹਥਿਆਰ ਸਨ, ਕਹਿੰਦੇ ਉਹ ਤੀਰ, ਧਨੁੱਖ, ਕਹਿੰਦੇ ਤੇਗੋ, ਮਿਆਂ ਤੇਗੋ ਤੀਰੋ ਤੁਫੰਗ ਆਮਦੰ, ਉਹਨਾਂ ਕੋਲੇ ਤੇਗਾਂ ਸਨ, ਤੀਰ ਸਨ, ਉਹਨਾਂ ਕੋਲੇ ਨੇਜੇ ਸਨ।
ਫਿਰ ਕਹਿੰਦੇ ਤੁਫੰਗ, ਤੁਫੰਗ ਦਾ ਭਾਵ ਹੁੰਦਾ ਤੋਪਾਂ, ਬੰਦੂਕਾਂ। ਉਹ ਬੰਦੂਕਾਂ ਲੈ ਕੇ, ਤੋਪਾਂ ਲੈ ਕੇ ਸਾਡੇ ਤੇ ਹਮਲਾ ਕਰਨ ਲਈ ਆ ਗਏ। ਇਤਿਹਾਸਕ ਸਰੋਤ ਦਾ ਬੜਾ ਵੱਡਾ ਹਵਾਲਾ ਕਿ ਉਹ 10 ਲੱਖ ਬਰਾਇਦ ਬਰੋ ਬੇਖਬਰ, ਜਦੋਂ 10 ਲੱਖ ਮੁਗਲ ਫੌਜ 40 ਚਿਹਲ ਨਾਲ ਭੁੱਖੇ ਭਾਣੇ, ਵੇਖੋ ਨਾ, ਪਰਿਵਾਰ ਵਿਛੋੜਾ ਹੋਇਆ ਸਰਸਾ ਨਦੀ ਦੇ ਕੰਢੇ ਤੇ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜਾਂਦਾ ਹੈ, ਇਤਿਹਾਸਕ ਸਰੋਤ ਦੱਸਦੇ ਨੇ ਵੀ ਉਸ ਸਮੇਂ ਲਗਭਗ ਸਿੰਘਾਂ ਦੀ ਗਿਣਤੀ 500 ਦੇ ਕਰੀਬ ਹੈ। ਸਤਿਗੁਰੂ ਪੱਗ ਡੰਡੀਆਂ ਦੇ ਰੂਪ ਵਿੱਚ ਅਲੱਗ-ਅਲੱਗ ਜਥਿਆਂ ਦੇ ਵਿੱਚ ਉਹਨਾਂ 500 ਸਿੰਘਾਂ ਨੂੰ ਵੰਡ ਦਿੰਦੇ ਨੇ। 50 ਸਿੰਘਾਂ ਦਾ ਜੱਥਾ ਦੇ ਕੇ ਭਾਈ ਉਦੇ ਸਿੰਘ ਨੂੰ ਸ਼ਾਹੀ ਟਿੱਬੀ ਤੇ ਤਾਇਨਾਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ 100 ਸਿੰਘਾਂ ਦਾ ਜੱਥਾ ਦੇ ਕੇ ਬਾਬਾ ਜੀਵਨ ਸਿੰਘ ਜੀ ਨੂੰ, ਜਿਨ੍ਹਾਂ ਦਾ ਪਹਿਲਾ ਨਾਮ ਸੀ ਭਾਈ ਜੇਤਾ ਰੰਗਰੇਟਾ, ਗੁਰੂ ਕਾ ਬੇਟਾ ਕਹਿ ਕੇ ਸੰਬੋਧਨ ਕੀਤਾ, ਗਲ ਨਾਲ ਲਾਇਆ। 100 ਸਿੰਘਾਂ ਦਾ ਜੱਥਾ ਦੇ ਕੇ ਝੱਖੀਆਂ ਪਿੰਡ ਦੀ ਜੂਹ ਵਿੱਚ ਤਾਇਨਾਤ ਕੀਤਾ ਜਾਂਦਾ ਹੈ। ਸਰਸਾ ਨਦੀ ਦਾ ਇੱਕ ਪਾਸਾ, ਸਰਸਾ ਨਦੀ ਦਾ ਦੂਜਾ ਪਾਸਾ, ਮਲਕਪੁਰ ਰੰਗੜਾ, ਰੋਪੜ ਵਾਲਾ ਪਾਸਾ। ਉੱਥੇ ਭਾਈ ਬਚਿੱਤਰ ਸਿੰਘ ਦੇ ਨਾਲ 100 ਸਿੰਘ ਤਾਇਨਾਤ ਕੀਤੇ ਜਾਂਦੇ ਨੇ। ਬਾਬਾ ਜੀਵਨ ਸਿੰਘ ਝੱਖੀਆਂ ਪਿੰਡ ਦੀ ਜੂਹ ਵਿੱਚ 100 ਸਿੰਘਾਂ ਦੇ ਨਾਲ ਲੜਦੇ ਲੜਦੇ ਸ਼ਹਾਦਤ ਦਾ ਜਾਮ ਪੀ ਜਾਂਦੇ। ਭੱਟ ਬਈ ਮੁਲਤਾਨੀ ਦੇ ਵਿੱਚ ਜ਼ਿਕਰ ਆਉਂਦਾ ਹੈ, ਉੱਥੇ ਸਾਰੀ ਬਾਬਾ ਜੀਵਨ ਸਿੰਘ ਜੀ ਦੀ ਵੰਸ਼ਜ ਲਿਖ ਕੇ ਨਾ ਉੱਥੇ ਲਿਖਿਆ ਹੋਇਆ, 10 ਘੜੀ ਜੂਝ ਕੇ ਮਰਾ, ਕਿ ਬਾਬਾ ਜੀਵਨ ਸਿੰਘ 10 ਘੜੀਆਂ ਜੰਗ ਲੜਦਾ ਲੜਦਾ ਸ਼ਹਾਦਤ ਦਾ ਜਾਮ ਪੀ ਗਿਆ ਉੱਥੇ ਝੱਖੀਆਂ ਪਿੰਡ ਦੀ ਜੂਹ ਚ। ਭੱਟ ਬਈ ਮੁਲਤਾਨੀ ਸਾਡਾ ਇਤਿਹਾਸਕ ਸਰੋਤ। ਉਸ ਤੋਂ ਬਾਅਦ ਜਦੋਂ ਮਲਕਪੁਰ ਰੰਗੜਾਂ ਦੇ ਵਿੱਚ ਬਾਬਾ ਬਚਿੱਤਰ ਸਿੰਘ 100 ਸਿੰਘਾਂ ਦੇ ਨਾਲ ਤਾਇਨਾਤ ਨੇ, ਉਹ ਬੈਰੀ ਦਲ ਦਾ ਮੁਕਾਬਲਾ ਕਰਦੇ, ਕਿਉਂਕਿ ਸਤਿਗੁਰੂ ਨੇ ਇੱਕੋ ਵਹੀਰ ਵਿੱਚ ਅਨੰਦਪੁਰ ਸਾਹਿਬ ਨਹੀਂ ਛੱਡਿਆ। ਤੇ ਯੁੱਧ ਨੀਤੀ ਬੜੀ ਕਮਾਲ ਦੀ ਹੁੰਦੀ ਹੈ। ਸਤਿਗੁਰੂ ਜੀ ਨੇ ਅਲੱਗ-ਅਲੱਗ ਜੱਥਿਆਂ ਦੇ ਵਿੱਚ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਆਪਣੀ ਸਿੱਖ ਫੌਜ ਨੂੰ 100-100 ਸਿੰਘਾਂ ਦੇ ਜੱਥੇ, 50-50 ਸਿੰਘਾਂ ਦੇ ਜੱਥਿਆਂ ਦੇ ਰੂਪ ਵਿੱਚ ਕੱਢਿਆ। ਹੁਣ ਸ਼ਾਹੀ ਟਿੱਬੀ ਦੇ ਉੱਤੇ ਜਦੋਂ ਭਾਈ ਉਦੇ ਸਿੰਘ, ਭਾਈ ਉਦੇ ਸਿੰਘ ਭਾਈ ਮਨੀ ਸਿੰਘ ਜੀ ਦੇ ਪੁੱਤਰ ਨੇ, ਭਾਈ ਬਚਿੱਤਰ ਸਿੰਘ ਭਾਈ ਮਨੀ ਸਿੰਘ ਜੀ ਦੇ ਪੁੱਤਰ ਨੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਭਾਈ ਮਨੀ ਸਿੰਘ ਜੀ ਦੇ ਲਗਭਗ 74 ਪਰਿਵਾਰ ਦੇ ਮੈਂਬਰ ਗੁਰੂ ਜੀ ਖਾਤਰ ਗੁਰੂ ਦੇ ਉੱਤੋਂ ਆਪਣੀਆਂ ਜਾਨਾਂ ਸ਼ਹਾਦਤ ਦਾ ਜਾਮ ਪੀ ਗਏ।
ਭਾਈ ਉਦੇ ਸਿੰਘ ਸ਼ਾਹੀ ਟਿੱਬੀ ਦੇ ਉੱਤੇ ਲੜਦਿਆਂ ਲੜਦਿਆਂ ਸ਼ਹਾਦਤ ਦਾ ਜਾਮ ਪੀ ਜਾਂਦੇ। ਇਹ ਜਿਹੜੀ ਸਾਰੀ ਵਹੀਰ ਹੈ, ਇਸ ਵਹੀਰ ਦੀ ਜਿਹੜੀ ਦੇਖ ਰੇਖ ਹੈ ਬਾਬਾ ਅਜੀਤ ਸਿੰਘ ਤੇ ਬਾਬਾ ਬੁੱਢਾ ਸਿੰਘ ਜੀ। ਇੱਕ ਬਾਬਾ ਬੁੱਢਾ ਜੀ ਜਿਹੜੇ ਗੁਰੂ ਘਰ ਦੇ ਪਹਿਲੇ ਹੈੱਡ ਗ੍ਰੰਥੀ ਸਨ, ਇੱਕ ਭਾਈ ਬੁੱਢਾ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਨੇ। ਇਹ ਸਾਰੀ ਵਹੀਰ ਦੀ ਜਿਹੜੀ ਪਿੱਛੋਂ ਦੇਖ ਰੇਖ ਹੈ ਬਾਬਾ ਅਜੀਤ ਸਿੰਘ ਤੇ ਬਾਬਾ ਬੁੱਢਾ ਜੀ ਕਰ ਰਹੇ ਨੇ। ਤੇ ਇਸ ਵਹੀਰ ਦੇ ਵਿਚਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਕੇ ਮਹਿਲ ਕੁਝ ਸਿੱਖ ਪਿਆਰਿਆਂ ਦੇ ਵਿੱਚੋਂ ਸਰਸਾ ਨਦੀ ਦੇ ਕੰਢੇ ਨੂੰ ਪਾਰ ਕਰ ਰਹੇ। ਘਸਮਾਨ ਯੁੱਧ ਹੋ ਰਿਹਾ। ਜਦੋਂ ਸਰਸਾ ਨਦੀ ਦਾ ਕੰਢਾ ਪਾਰ ਕਰਕੇ ਸਤਿਗੁਰੂ ਲਗਭਗ 40-42 ਸਿੰਘਾਂ ਦੇ ਨਾਲ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਆਉਂਦੇ ਤੇ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਸਤਿਗੁਰੂ ਟਿਕਾਣਾ ਕਰਦੇ। ਇਹ ਜਿਹੜਾ ਕੋਟਲਾ ਨਿਹੰਗ ਖਾਨ ਹੈ, ਇਹ ਕਿਸੇ ਸਮੇਂ ਸ਼ਾਹ ਸੁਲੇਮਾਨ ਖਾਨ ਦੇ ਪਰਿਵਾਰ ਦੇ ਵਿੱਚੋਂ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਇਆ ਸੀ। ਕਿਉਂਕਿ ਸਤਿਗੁਰੂ ਦਾ ਜਦੋਂ ਘਰ ਗੱਲ ਕਰਦੇ ਆ ਨਾ ਸਿੱਖੀ ਦੀ ਵਿਚਾਰਧਾਰਾ, ਇਹ ਨਹੀਂ ਵੀ ਅਸੀਂ ਕਿਸੇ ਮੁਸਲਮਾਨ ਦੇ ਕਦੇ ਹਿੰਦੂ ਦੇ ਵਿਰੋਧੀ ਆ, ਬਿਲਕੁਲ ਨਹੀਂ। ਗਨੀ ਖਾਨ, ਨਬੀ ਖਾਨ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਜੀ ਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਲੈ ਕੇ ਆਲਮਗੀਰ ਸਾਹਿਬ ਤੱਕ ਲੈ ਕੇ ਆਉਂਦੇ। ਫਿਰ ਪੀਰ ਬੁੱਧੂ ਸ਼ਾਹ, ਪੀਰ ਭੀਖਣ ਸ਼ਾਹ, ਪੀਰ ਬੁੱਧੂ ਸ਼ਾਹ ਜੰਗ ਦੇ ਮੈਦਾਨ ਵਿੱਚ ਆਪਣੇ 700 ਮੁਰੀਦ ਲੈ ਕੇ ਗੁਰੂ ਸਾਹਿਬ ਜੀ ਦੇ ਹੱਕ ਦੇ ਵਿੱਚ ਆਪਣੇ ਮੁਰੀਦ, ਆਪਣੇ ਭਰਾ ਜਾਨਾਂ ਨਿਛਾਵਰ ਕਰ ਦਿੰਦੇ। ਕਿਉਂਕਿ ਕਈ ਵਾਰੀ ਬੜਾ ਵੱਡਾ ਧਰਮ ਦੇ ਨਾਮ ਤੇ ਇਸ ਗੱਲ ਦਾ ਪ੍ਰਾਪੇਗੰਡਾ ਖੜਾ ਕੀਤਾ ਜਾਂਦਾ ਵੀ ਸਿੱਖ ਹਿੰਦੂਆਂ ਦਾ ਦੁਸ਼ਮਣ, ਹਿੰਦੂ ਸਿੱਖਾਂ ਦਾ ਦੁਸ਼ਮਣ, ਮੁਸਲਮਾਨਾਂ ਦਾ ਦੁਸ਼ਮਣ। ਇਹ ਬਿਲਕੁਲ ਝੂਠੀ ਗੱਲ ਹੈ। ਜਦੋਂ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਗਤ ਸ਼ੇਖ ਫਰੀਦ ਜੀ ਦੇ ਬਚਨ ਪੜ੍ਹਦੇ ਹੋ, ਸਾਡੇ ਸਾਹਮਣੇ ਇਹਦੇ ਤੋਂ ਵੱਡੀ ਹੋਰ ਕੋਈ ਮਿਸਾਲ, ਉਦਾਹਰਨ ਹੋ ਨਹੀਂ ਸਕਦੀ। ਹੁਣ ਕੋਟਲਾ ਨਿਹੰਗ ਖਾਨ ਛੇਵੇਂ ਪਾਤਸ਼ਾਹ ਤੋਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜਿਆ ਪਰਿਵਾਰ ਸੀ। ਸਤਿਗੁਰੂ ਜੀ ਉਹਦੇ ਘਰ ਵਿੱਚ ਟਿਕਾਣਾ ਕੀਤਾ। ਉੱਥੇ ਇੱਕ ਚੜ੍ਹਤ ਸਿੰਘ, ਚਤੁਰ ਸਿੰਘ ਬਰਾੜ ਸੂਹੀਆ, ਜਿਵੇਂ ਇੰਟੈਲੀਜੈਂਸੀ ਵਿਭਾਗ ਹੁੰਦਾ, ਗੁਰੂ ਸਾਹਿਬ ਜੀ ਦੀ ਫੌਜ ਦੇ ਵਿੱਚ ਇਦਾਂ ਦੇ ਵੀ ਸਿੱਖ ਨੇ। ਜਦੋਂ ਬਚਿੱਤਰ ਸਿੰਘ ਨੇ ਮਸਤ ਹਾਥੀ ਦਾ ਮੁਕਾਬਲਾ ਕੀਤਾ, ਸਤਿਗੁਰੂ ਜੀ ਨੂੰ 3 ਦਿਨ ਪਹਿਲਾਂ ਖਬਰ ਪਹੁੰਚ ਗਈ ਕਿ ਹੁਣ ਰਾਜਾ ਕੇਸਰੀ ਚੰਦ ਮਸਤ ਹਾਥੀ ਨੂੰ ਸ਼ਰਾਬ ਪਿਲਾ ਕੇ ਲੋਹਗੜ੍ਹ ਦੇ ਕਿਲੇ ਦੇ ਦਰਵਾਜ਼ੇ ਨੂੰ ਭੰਨਣ ਆ ਰਿਹਾ ਹੈ। ਅੱਜ ਕੱਲ ਅਸੀਂ ਇਹਨਾਂ ਗੱਲਾਂ ਨੂੰ ਬਰੀਕੀ ਨਾਲ ਨਹੀਂ ਵਾਚਦੇ। ਮੰਨਿਆ ਸੰਘਰਸ਼ ਉੱਠਦੇ ਨੇ ਪੰਜਾਬ ਦੀ ਧਰਤੀ ਤੋਂ, ਪਰ ਜਦੋਂ ਤੁਸੀਂ ਯੁੱਧ ਨੀਤੀ ਲਈ ਤਿਆਰ ਹੋਵੋ ਨਾ, ਪਹਿਲੀ ਗੱਲ ਤੇ ਗਿਆਨਵਾਨ ਹੋਵੋ, ਬਾਣੀ ਪੜ੍ਹੋ, ਇਤਿਹਾਸ ਪੜ੍ਹੋ, ਗੁਰੂ ਦੀ ਵਿਚਾਰਧਾਰਾ ਨੂੰ ਸਮਰਪਿਤ ਹੋਵੋ।
ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਚਤੁਰ ਸਿੰਘ ਬਰਾੜ ਨੇ ਗੁਰੂ ਸਾਹਿਬ ਜੀ ਨੂੰ ਸੂਚਨਾ ਦਿੱਤੀ ਕਿ ਸਤਿਗੁਰੂ, ਸ਼ਾਹੀ ਟਿੱਬੀ ਤੇ ਲੜਦਾ ਲੜਦਾ ਭਾਈ ਉਦੇ ਸਿੰਘ 50 ਸਿੰਘਾਂ ਦੇ ਨਾਲ ਸ਼ਹਾਦਤ ਦਾ ਜਾਮ ਪੀ ਗਿਆ। ਮਲਕਪੁਰ ਰੰਗੜਾ, ਜਿੱਥੇ ਭਾਈ ਬਚਿੱਤਰ ਸਿੰਘ 100 ਸਿੰਘਾਂ ਦੇ ਜਥੇ ਨਾਲ ਲੜਦਾ ਲੜਦਾ ਜ਼ਖਮੀ ਹੋ ਗਿਆ, ਤੇ ਜਿਹੜਾ ਝੱਖੀਆਂ ਪਿੰਡ ਦੀ ਜੂਹ ਵਿੱਚ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ 100 ਸਿੰਘਾਂ ਦੇ ਜਥੇ ਨਾਲ ਲੜ ਰਹੇ ਸਨ, ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ।
ਬੋਲੇ ਸੋ ਨਿਹਾਲ।
ਤੇ ਜਦੋਂ ਭਾਈ ਚਤੁਰ ਸਿੰਘ ਬਰਾੜ ਨੇ ਇਹ ਖਬਰ ਦਿੱਤੀ ਕਿ ਸਤਿਗੁਰੂ, ਭਾਈ ਬਚਿੱਤਰ ਸਿੰਘ ਜ਼ਖਮੀ ਰੂਪ ਵਿੱਚ ਹੈ, ਪਿੱਛੇ ਸਾਰੀ ਵਹੀਰ ਦੇ ਪਿੱਛੇ ਬਾਬਾ ਅਜੀਤ ਸਿੰਘ ਤੇ ਬਾਬਾ ਬੁੱਧਾ ਜੀ ਆ ਰਹੇ। ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਪਹੁੰਚੇ। ਪਹੁੰਚਣ ਤੋਂ ਬਾਅਦ ਸਤਿਗੁਰੂ ਜੀ ਨੇ ਬਾਬਾ ਅਜੀਤ ਸਿੰਘ ਦੀ ਡਿਊਟੀ ਲਗਾਈ ਵੀ ਜਾ, ਭਾਈ ਬਚਿੱਤਰ ਸਿੰਘ ਨੂੰ ਜੰਗ ਦੇ ਮੈਦਾਨ ਵਿੱਚੋਂ ਜ਼ਖਮੀ ਹਾਲਤ ਦੇ ਵਿੱਚ ਇਸ ਸਥਾਨ ਤੇ ਲੈ ਕੇ ਆ। ਤੇ ਗੁਰੂ ਸਾਹਿਬ ਜੀ ਆਪਣੇ ਵੱਡੇ ਪੁੱਤਰ ਦੀ ਡਿਊਟੀ ਲਗਾਉਂਦੇ ਨੇ। ਵੇਖੋ ਕਿ ਇਤਿਹਾਸ ਦਾ ਜੰਗ ਕਿੱਦਾਂ ਦਾ ਹੋਵੇਗਾ ਕਿ 40 ਸਿੱਖ ਭੁੱਖੇ ਭਾਣੇ ਕੀ ਕਰ ਸਕਦੇ ਨੇ ਕਿ ਔਰੰਗਜ਼ੇਬ 10 ਲੱਖ ਬਰਾਇਤ ਬਰੋ ਬੇਖਬਰ, ਜਦੋਂ ਤੇਰੀਆਂ 10 ਲੱਖ ਮੁਗਲ ਫੌਜਾਂ ਜਦੋਂ 40 ਸਿੱਖਾਂ ਨੂੰ ਘੇਰਾ ਪਾ ਲਿਆ ਹੋਵੇ। ਫਿਰ ਅਗਲੀ ਗੱਲ ਗੁਰੂ ਗੋਬਿੰਦ ਸਿੰਘ ਕਹਿੰਦੇ, ਮਹਾਰਾਜ, ਕਹਿੰਦੇ ਕਿ ਪੈਮਾ ਸ਼ਿਕਨ ਬੇਦਰੰਗ ਆਮਦੰ। ਬੇਦਰੰਗ ਦਾ ਭਾਵ ਜਲਦੀ ਜਲਦੀ ਤੇਰੀ ਜਿਹੜੀ ਫੌਜ ਸੀ ਸਾਡੀ ਪਿੱਛਾ ਕਰਦਾ ਆਈ, ਤੇ ਕਹਿੰਦੇ ਮਿਆਂ ਤੇਗੋ ਤੀਰੋ ਤੁਫੰਗ ਆਮਦੰ। ਉਹਨਾਂ ਨੇ ਆਪਣੀਆਂ ਮਿਆਨਾਂ ਦੇ ਵਿੱਚੋਂ ਤਲਵਾਰਾਂ ਕੱਢੀਆਂ, ਉਹਨਾਂ ਕੋਲੇ ਧਨੁੱਖ ਤੀਰ ਸਨ, ਉਹਨਾਂ ਕੋਲੇ ਬੰਦੂਕਾਂ ਸਨ, ਸਾਡੇ ਤੇ ਹਮਲਾ ਕੀਤਾ। ਸਤਿਗੁਰੂ ਕਹਿੰਦੇ, ਬਾ ਲਾਚਾਰਗੀ ਦਰ ਮਿਆਂ ਆਮਦੰ। ਮੈਂ ਲੜਨਾ ਨਹੀਂ ਸੀ ਚਾਹੁੰਦਾ ਔਰੰਗਜ਼ੇਬ, ਪਰ ਮੈਨੂੰ ਲਾਚਾਰਗੀ ਦਾ ਭਾਵ ਨਾ ਚਾਹੁੰਦੇ ਹੋਏ ਵੀ ਜਦੋਂ ਕਿਸੇ ਤੇ ਹਮਲਾ ਕਰਨਾ ਪਵੇ, ਕਿਉਂਕਿ ਸਤਿਗੁਰੂ ਦਾ ਜਿਹੜਾ ਘਰ ਹੈ ਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਪਰ ਗੁਰੂ ਸਾਹਿਬ ਕਹਿੰਦੇ ਬਾ ਲਾਚਾਰਗੀ, ਜਦੋਂ ਕੋਈ ਚਾਰਾ ਨਾ ਰਿਹਾ ਹੋਵੇ, ਝੂਠੀਆਂ ਕਸਮਾਂ ਤੋਂ ਮੁੱਕਰ ਕੇ ਔਰੰਗਜ਼ੇਬ ਨੂੰ ਕਲਮ ਦੇ ਨਾਲ ਸਤਿਗੁਰੂ ਕਿਵੇਂ ਮਾਰਦੇ ਨੇ? ਬਾ ਲਾਚਾਰਗੀ ਦਰ ਮਿਆਂ ਆਮਦੰ। ਔਰੰਗਜ਼ੇਬ, ਮੈਨੂੰ ਲਾਚਾਰਗੀ ਦੇ ਅੰਦਰ, ਮੈਂ ਕਰਨਾ ਨਹੀਂ ਸੀ ਚਾਹੁੰਦਾ ਹਮਲਾ ਤੇਰੇ ਨਾਲ, ਕਿਉਂਕਿ ਉਧਰ ਤੇਰੀ ਕੁਰਾਨ ਦੀ ਖਾਧੀ ਹੋਈ ਕਸਮ ਸੀ, ਤੇਰਾ ਧਾਰਮਿਕ ਗ੍ਰੰਥ ਸੀ।
ਸੱਚ ਜਾਣਿਓ, ਇਸਲਾਮ ਦੇ ਮਤ ਦੇ ਵਿੱਚ ਕੁਰਾਨ ਸ਼ਰੀਫ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੇਰੇ ਮਤ ਦੇ ਵਿੱਚ ਕੋਈ ਅੱਜ ਤੱਕ ਇਦਾਂ ਦਾ ਨਹੀਂ ਜੰਮਿਆ ਜਿਹੜਾ ਤੇਰੇ ਧਾਰਮਿਕ ਪਵਿੱਤਰ ਗ੍ਰੰਥ ਦੀ ਜਿਹੜੀ ਪਵਿੱਤਰਤਾ ਨੂੰ ਕਾਇਮ ਰੱਖ ਸਕੇ, ਪਰ ਮੈਂ ਉਸ ਕੁਰਾਨ ਸ਼ਰੀਫ, ਤੇਰੇ ਪਵਿੱਤਰ ਗ੍ਰੰਥ ਨੂੰ ਆਪਣੇ ਕਮਰ ਕੱਸੇ ਵਿੱਚ ਅੱਜ ਵੀ ਸਾਂਭ ਕੇ ਰੱਖਿਆ ਹੈ। ਸਤਿਗੁਰੂ ਕਹਿੰਦੇ, ਬਾ ਲਾਚਾਰਗੀ ਦਰ ਮਿਆਂ ਆਮਦੰ, ਬਾ ਤਦਬੀਰ ਤੀਰੋ ਤੁਫੰਗ ਆਮਦੰ। ਸਾਡੇ ਕੋਲੇ ਜਿਹੜੇ ਨੇਜੇ ਸੀ, ਸਾਡੇ ਕੋਲੇ ਜਿਹੜੇ ਤੀਰ ਸੀ, ਸਾਡੇ ਕੋਲੇ ਜਿਹੜੇ ਸ਼ਸਤਰ ਸੀ, ਗੁਰੂ ਜੀ ਕਹਿੰਦੇ ਅਸੀਂ ਉਹਨਾਂ ਨਾਲ ਫਿਰ ਲਾਚਾਰਗੀ ਦੇ ਅੰਦਰ ਕਰਨਾ ਨਹੀਂ ਸੀ ਚਾਹੁੰਦੇ, ਪਰ ਸਾਨੂੰ ਯੁੱਧ ਕਰਨਾ ਪਿਆ। ਫਿਰ ਸਤਿਗੁਰੂ ਕਹਿੰਦੇ, ਚੂੰ ਕਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ। ਕਹਿੰਦੇ ਜਦ ਸਾਰੇ ਹੀਲੇ ਬਹਾਨੇ ਗੁਜ਼ਰ ਜਾਣ ਤੇ ਕਹਿੰਦੇ ਫਿਰ ਹੱਥ ਨੂੰ ਤਲਵਾਰ ਦੇ ਮੁੱਠੇ ਵਿੱਚ ਫੜ ਕੇ ਫੈਸਲੇ ਲੈਣਾ ਗੁਰੂ ਗੋਬਿੰਦ ਸਿੰਘ ਕਹਿੰਦੇ ਜਾਇਜ਼ ਹੈ, ਕਿਉਂਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਪਖਾਨ। ਡਰ ਲੈਣਾ ਵੀ ਨਹੀਂ ਤੇ ਡਰਾਉਣਾ ਵੀ ਨਹੀਂ, ਇਹ ਸਿੱਖੀ ਦਾ ਸਿਧਾਂਤ ਹੈ। ਇਸੇ ਕਰਕੇ ਜਦੋਂ ਅਸੀਂ ਖੰਡੇ ਬਾਟੇ ਦੀ ਪਾਹੁਲ ਛਕਦੇ ਹਾਂ, ਅੰਮ੍ਰਿਤ ਛਕਣ ਵੇਲੇ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਜਿਹੜੀ ਸਾਡੀ ਸ਼ਸਤਰ ਹੈ ਨਾ, ਇਹ ਮਜ਼ਲੂਮ ਦੀ ਰੱਖਿਆ ਲਈ, ਆਪਣੀ ਆਤਮ ਰੱਖਿਆ ਲਈ ਇਹ ਸਤਿਗੁਰੂ ਨੇ ਸਾਨੂੰ ਪੰਜ ਕਕਾਰ ਦਿੱਤੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਚੂੰ ਕਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਹਿੰਦੇ ਫਿਰ ਤਲਵਾਰ ਦੇ ਉੱਪਰ ਹੱਥ ਲਾ ਕੇ ਮੁਸ਼ਕਲ ਆ ਬਣੇ ਤੇ ਵਿਰੋਧੀ ਨੂੰ ਮੁਕਾਬਲਾ ਕਰਨਾ ਸਾਡਾ ਫਰਜ਼ ਬਣਦਾ ਹੈ। ਫਿਰ ਉਸ ਤੋਂ ਬਾਅਦ ਚਮਕੌਰ ਦੀ ਜਿਹੜੀ ਜੰਗ ਹੁੰਦੀ ਹੈ, ਕੱਚੀ ਗਲੀ, ਇਤਿਹਾਸ ਗਵਾਹ ਹੈ ਕਿ ਸਤਿਗੁਰੂ ਜੀ ਨੇ ਉੱਥੇ 10 ਲੱਖ ਮੁਗਲ ਫੌਜ ਦਾ ਮੁਕਾਬਲਾ ਕਿੱਡੀ ਬਹਾਦਰੀ ਦੇ ਨਾਲ, ਕਿੱਡੀ ਸਿਆਣਪ ਦੇ ਨਾਲ ਕੀਤਾ ਕਿ ਪੰਜ ਪੰਜ ਸਿੰਘਾਂ ਦੇ ਜੱਥੇ, ਕਿਉਂਕਿ ਜਿਹੜਾ ਯੁੱਧ ਦਾ ਮੈਦਾਨ ਸੀ ਨਾ, ਸਤਿਗੁਰੂ ਜੀ ਨੇ ਉਹ ਆਪ ਚੁਣਿਆ। ਯੁੱਧ ਨੀਤੀ ਦੇ ਵਿੱਚ ਮਾਹਰ ਮਨੁੱਖ ਇਹ ਗੱਲ ਜਾਣਦਾ ਹੈ ਕਿ ਯੁੱਧ ਦੇ ਮੈਦਾਨ ਦੀ ਚੋਣ ਆਪ ਕਰਨਾ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸਰਹੰਦ ਨੂੰ ਫਤਿਹ ਕਰਦੇ ਨੇ, ਚੱਪੜ ਚਿੜੀ ਦੇ ਮੈਦਾਨ ਉੱਤੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਵੰਗਾਰਿਆ ਜਾਂਦਾ ਹੈ। ਹੁਣ ਪਿੱਛੇ 10 ਲੱਖ ਮੁਗਲ ਫੌਜ ਮੁਕਾਬਲਾ ਕਰਨ ਦੇ ਲਈ ਪਿੱਛੇ ਆ ਰਹੀ ਹੈ ਤੇ ਸਤਿਗੁਰੂ ਜੀ ਬੁੱਧੀ ਚੰਦ ਰਾਵਤ, ਗਰੀਬ ਚੰਦ ਰਾਵਤ, ਇਹ ਗੁਰੂ ਦੇ ਨਾਲ ਜੁੜੇ ਹੋਏ ਪਰਿਵਾਰ ਨੇ, ਉਹਨਾਂ ਦੀ ਕੱਚੀ ਹਵੇਲੀ ਵਿੱਚ ਆਪਣੀ ਫੌਜ ਦੇ ਨਾਲ ਉੱਥੇ ਉਤਾਰਾ ਕਰਦੇ ਨੇ। ਇਹ ਸਿੱਖ ਪਰਿਵਾਰ ਸਨ।
ਸਤਿਗੁਰੂ ਜੀ ਦੇ ਵਾਸਤੇ ਇਹਨੇ ਪਹਿਲਾਂ ਆਪਣੇ ਘਰ ਦੇ ਬੂਹੇ ਖੋਲ੍ਹੇ, ਸਤਿਗੁਰੂ ਜੀ, ਤੁਸੀਂ ਮੇਰੇ ਘਰ ਵਿੱਚ ਆਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਬੁੱਧੀ ਚੰਦ ਰਾਵਤ, ਮੁਗਲ ਫੌਜ, ਪਹਾੜੀ ਰਾਜਿਆਂ ਦੀ ਫੌਜ ਸਾਡੀ ਪਿੱਛਾ ਕਰ ਰਹੀ ਹੈ। ਜੇਕਰ ਤੇਰੇ ਘਰ ਵਿੱਚ ਟਿਕਾਣਾ ਕੀਤਾ, ਕੱਲ੍ਹ ਨੂੰ ਤੇਰੇ ਬੱਚੇ, ਤੇਰੇ ਪਰਿਵਾਰ ਦੇ ਉੱਤੇ ਆਂਚ ਆਣ ਬਣੇਗੀ। ਇਸ ਕਰਕੇ ਜਿਹੜੀ ਤੇਰੀ ਕੱਚੀ ਹਵੇਲੀ ਹੈ, ਉਹ ਚਾਰ ਦੀਵਾਰੀ ਹੋਈ ਹੋਈ ਆ ਉਹਦੀ। ਅੱਜ ਵੀ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਜਾਓ, ਉਹ ਗੱਲ ਵੱਖਰੀ ਵੀ ਕਾਰ ਸੇਵਾ ਦੇ ਨਾਮ ਉੱਤੇ ਅੱਜ ਸਾਡੀਆਂ ਇਤਿਹਾਸਕ ਯਾਦਗਾਰਾਂ ਦੇ ਉੱਤੇ ਸੰਗਮਰਮਰ ਥੱਪਿਆ ਜਾ ਰਿਹਾ ਹੈ। ਚਮਕੌਰ ਦੀ ਕੱਚੀ ਗੜ੍ਹੀ, ਸਰਹੰਦ ਦੀ ਦੀਵਾਰ ਸਾਡੇ ਵਿੱਚੋਂ ਖਤਮ ਕੀਤੀ ਜਾ ਰਹੀ ਹੈ। ਹਾਲਾਂਕਿ ਤੁਸੀਂ ਇਹ ਪਿੱਛੇ ਵੇਖੋ, ਜਦੋਂ ਹਿਟਲਰ ਨੇ ਹਮਲੇ ਕੀਤੇ ਤੇ ਉਹਨਾਂ ਨੇ ਅੱਜ ਤੱਕ ਉਹ ਚੈਂਬਰ, ਉਹ ਚਰਚਾਂ ਸੰਭਾਲ ਕੇ ਰੱਖੀਆਂ ਹੋਈਆਂ ਜਿਹਦੇ ਵਿੱਚ ਉਹਨਾਂ ਨੂੰ ਸਾੜਿਆ ਜਾਂਦਾ ਸੀ। ਪਰ ਸਾਡਾ ਇਤਿਹਾਸ ਐਡਾ ਮਹਾਨ, ਅਸੀਂ ਆਪਣੀ ਅਗਿਆਨਤਾ ਨੂੰ ਆਪਣੀ ਸੋਚ ਬਣਾਉਂਦੇ ਹੋਏ ਅਸੀਂ ਉਹ ਗੁਰੂ ਦੀਆਂ ਯਾਦਗਾਰਾਂ ਦੇ ਉੱਤੇ ਸੰਗਮਰਮਰ ਥੱਪ ਕੇ, ਬੱਚਿਆਂ ਨੂੰ ਅੱਜ ਕੱਲ੍ਹ ਦੱਸਣਾ ਬੜਾ ਔਖਾ ਵੀ ਇਹ ਸਰਹੰਦ ਦੀ ਦੀਵਾਰ ਸੀ। ਉਹ ਕਹਿੰਦੇ, ਇਹੋ ਜਿਹਾ ਪੱਥਰ ਤਾਂ ਸਾਡੇ ਘਰ ਵੀ ਲੱਗਿਆ। ਜਿਨ੍ਹਾਂ ਦੇ ਕੋਈ ਇਤਿਹਾਸ ਨਹੀਂ ਸੀ, ਉਹਨਾਂ ਨੇ ਇੱਕ ਇੱਟ ਵੀ ਸਾਂਭ ਕੇ ਰੱਖੀ, ਪਰ ਸਾਡੇ ਜਿਹੜੀਆਂ ਇਤਿਹਾਸਕ ਯਾਦਗਾਰਾਂ ਸੀ, ਉਹ ਸਾਡੇ ਕੋਲੋਂ ਦੂਰ ਹੋ ਗਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਕੱਚੀ ਗੜ੍ਹੀ ਦੇ ਵਿੱਚ ਟਿਕਾਣਾ ਕਰਦੇ ਨੇ। ਹਕੀਮ ਅੱਲਾ ਯਾਰ ਖਾਂ ਜੋਗੀ ਉੱਥੇ ਲਿਖਦਾ ਹੈ, ਕਿਉਂਕਿ ਇਹ ਜਿਹੜਾ ਅਗਲਾ ਇਤਿਹਾਸ ਹੈ ਨਾ ਕਿ ਚੂੰ ਕਰ ਅਜ਼ਾਂ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਜਿਸ ਖਿੱਤੇ ਮੇਂ ਕਹਤੇ ਥੇ ਆਨਾ ਯੇ ਵਹੀ ਹੈ, ਕਲ ਜਿਸ ਖਿੱਤੇ ਮੇਂ ਲੁਟ ਕੇ ਹੈ ਜਾਨਾ, ਜਹਾਂ ਸੇ ਲੁਟ ਕੇ ਹੈ ਜਾਨਾ ਯੇ ਵਹੀ ਹੈ, ਜਹਾਂ ਕਲ ਬੱਚੋਂ ਕੋ ਹੈ ਕਟਾਨਾ ਯੇ ਵਹੀ ਹੈ। ਕਿ ਕੱਲ੍ਹ ਜਿੱਥੇ ਇੱਥੇ ਯੁੱਧ ਹੋਣਾ ਹੈ, ਇਹੋ ਜਿਹਾ ਯੁੱਧ ਦੁਨੀਆ ਦੇ ਉੱਤੇ ਕਿਸੇ ਮਿਸਾਲ ਨਹੀਂ ਮਿਲੇਗੀ ਤੁਹਾਨੂੰ। 40 ਸਿੱਖ ਤੇ 10 ਲੱਖ ਬਰੋ ਆਇਓ ਬੇਖਬਰ, ਕਿ ਜਦੋਂ 10 ਲੱਖ ਮੁਗਲ ਫੌਜ ਵੈਰੀਆਂ ਵਾਂਗਰਾਂ, ਬਘਿਆੜਾਂ ਵਾਂਗਰਾਂ, ਭੁੱਖੇ ਸ਼ੇਰਾਂ ਵਾਂਗਰਾਂ ਡਟ ਕੇ 40 ਭੁੱਖੇ ਸਿੱਖਾਂ ਦੇ ਉੱਤੇ ਹਮਲਾ ਕਰਨ ਆ ਪਹੁੰਚੀ ਹੋਵੇ। ਸਤਿਗੁਰੂ ਜੀ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ, ਇਹ ਵੀ ਯੁੱਧ ਨੀਤੀ ਹੈ। ਫਿਰ ਅੱਗੇ ਜ਼ਫਰਨਾਮੇ ਦੇ ਅੰਦਰ ਸਤਿਗੁਰੂ ਕਹਿੰਦੇ, ਚੇ ਕਸਮੇ ਕੁਰਾਂ ਮਨ ਕੁਨਮ ਐਤਬਾਰ, ਕਿ ਔਰੰਗਜ਼ੇਬ, ਜਿਹੜੀ ਤੇਰੀ ਕੁਰਾਨ ਸੀ, ਉਹਦੇ ਉੱਪਰ ਮੈਂ ਕੀ ਭਰੋਸਾ ਕਰਾਂ? ਕਹਿੰਦੇ, ਤਕਲੀਫ ਉਠਾਈ, ਤੈਨੂੰ ਇਸ ਗੱਲ ਦੀ ਜਿਹੜੀ ਤਕਲੀਫ ਜਿਹੜੀ ਹੈ, ਇਹ ਹੁਣ ਆਵੇਗੀ, ਇਸ ਗੱਲ ਦੀ ਤੇਰੇ ਉੱਤੇ ਜਿਹੜੀ ਖਰਾਬੀ ਹੋਵੇਗੀ ਕਿ ਜਿਹੜੀ ਤੂੰ ਕੁਰਾਨ ਸ਼ਰੀਫ ਦੀ ਝੂਠੀ ਕਸਮ ਖਾਧੀ ਕਿ ਕਸਮੇ ਕੁਰਾਂ ਮਨ ਕੁਨਮ ਐਤਬਾਰ, ਵਗਰ ਨਹਿ ਤੋ ਗੋਈ ਮਨ ਈਂ ਰਹਿ ਚੇ ਕਾਰ। ਸਤਿਗੁਰੂ ਕਹਿੰਦੇ, ਅਗਰ ਨਹੀਂ ਤਾਂ ਤੂੰ ਦੱਸ, ਇਸ ਰਸਤੇ ਤੇ ਆਉਣ ਦਾ ਤੇਰਾ ਕੀ ਕੰਮ ਸੀ, ਜਿਹੜੀ ਕਸਮ ਤੂੰ ਕੁਰਾਨ ਸ਼ਰੀਫ ਦੀ ਖਾਧੀ ਸੀ?
ਇਸ ਰਸਤੇ ਤੇ ਆਉਣਾ ਤੇਰਾ ਕੀ ਕੰਮ ਸੀ? ਆਪਣੇ ਆਪ ਨੂੰ ਤੂੰ ਧਰਮੀ ਕਹਿੰਦਾ। ਸਤਿਗੁਰੂ ਕਹਿੰਦੇ, ਨਾ ਦਾਨਮ ਕਿ ਈ ਮਰਦ ਰੋਬਾਹ ਪੇਚ। ਕਿ ਔਰੰਗਜ਼ੇਬ, ਤੂੰ ਜਾਣਦਾ, ਤੂੰ ਇੱਕ ਆਪਣੇ ਆਪ ਨੂੰ ਮਰਦ ਤੇ ਸੂਰਮਾ ਤੇ ਬਹਾਦਰ ਕਹਿੰਦਾ, ਪਰ ਤੇਰਾ ਜਿਹੜਾ ਦਾਅ ਆ ਨਾ, ਇੱਕ ਲੂੰਬੜੀ ਦੇ ਵਾਂਗ ਹੈ, ਤੈਨੂੰ ਲੂੰਬੜ। ਇਹ ਔਰੰਗਜ਼ੇਬ ਨੂੰ ਵੇਖੋ ਚਿੱਠੀ ਲਿਖੀ, ਇੱਕ ਚਲਾਕ ਲੂੰਬੜ। ਸਤਿਗੁਰੂ ਕਹਿੰਦੇ, ਦਰ ਆਦਮ ਕਿ ਈ ਮਰਦ ਰੋਬਾਹ ਪੇਚ, ਵਗਰ ਹਰਗਿਜ਼ੀ ਰਹਿ ਨਿਰਾਦਰ ਬਹੇਚ। ਕਿ ਔਰੰਗਜ਼ੇਬ, ਤੇਰਾ ਜਿਹੜਾ ਰੁਤਬਾ ਹੈ, ਉਹ ਇੱਕ ਚਲਾਕ ਲੂੰਬੜ ਤੋਂ ਵੱਧ ਕੇ ਕੁਝ ਵੀ ਨਹੀਂ। ਸਤਿਗੁਰੂ ਕਹਿੰਦੇ, ਜਿਵੇਂ ਲੂੰਬੜ ਭੱਜਦਾ ਜੰਗ ਦੇ ਮੈਦਾਨ ਚੋਂ, ਤੇਰੀ ਔਕਾਤ ਸਿਰਫ ਉਨੀ ਕੁ ਹੈ, ਤੂੰ ਦੱਖਣ ਦੇ ਇਲਾਕੇ ਦੇ ਵਿੱਚ, ਕਿਉਂਕਿ ਉਸ ਸਮੇਂ ਜਦੋਂ ਔਰੰਗਜ਼ੇਬ, ਇਹ ਜਿਹੜੀ ਚਿੱਠੀ ਲਿਖੀ ਗਈ ਹੈ ਸਤਿਗੁਰੂ ਜੀ ਦੇ ਵੱਲੋਂ, ਇਹ ਜ਼ਫਰਨਾਮਾ ਲਿਖਿਆ ਗਿਆ ਹੈ, ਜਦੋਂ ਚਮਕੌਰ ਦੀ ਕੱਚੀ ਗੜ੍ਹੀ ਨੂੰ ਘੇਰਾ ਪੈਂਦਾ, ਉਸ ਸਮੇਂ ਔਰੰਗਜ਼ੇਬ ਦੱਖਣ ਦੀਆਂ ਮੁਹਿੰਮਾਂ ਦੇ ਵੱਲ ਸੀ, ਮਰਹੱਟਿਆਂ ਦੇ ਨਾਲ ਉਹਦਾ ਯੁੱਧ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੂੰ ਕਾਇਰ ਬਣ ਕੇ, ਜੇ ਤੇਰੇ ਅੰਦਰ ਮਰਦਾਂ ਵਾਲੀ ਕੁਝ ਗੱਲ ਸੀ ਤੇ ਸੂਰਮਿਆਂ ਵਾਂਗਰਾਂ ਮੇਰੇ ਸਾਹਮਣੇ ਆ ਕੇ ਹੋ ਲੜਦਾ, ਪਰ ਤੂੰ ਲੂੰਬੜ ਚਲਾਕ ਦੇ ਵਾਂਗਰਾਂ ਤੂੰ ਦੱਖਣ ਦੇ ਇਲਾਕੇ ਦੇ ਵਿੱਚ ਕਾਇਰ ਬਣ ਕੇ ਲੁਕਿਆ ਰਿਹਾ। ਸਤਿਗੁਰੂ ਕਹਿੰਦੇ, ਇਹ ਜਿਹੜਾ ਬਹਾਨਾ ਹੈ ਤੇਰਾ, ਇਹ ਤੇਰਾ ਲੂੰਬੜ ਚਲਾਕ ਪੁਣਾ ਹੈ। ਸਤਿਗੁਰੂ ਅੱਗੇ ਕਹਿੰਦੇ, ਹਰਾ ਕਸ ਕੇ ਕੌਲੇ ਕੁਰਾਂ ਆਇਦਸ਼। ਔਰੰਗਜ਼ੇਬ, ਹੁਣ ਨੀਤੀ ਦੀ ਗੱਲ ਸੁਣ। ਭਾਵ ਕਿ ਤੇਰੀ ਕੁਰਾਨ ਸ਼ਰੀਫ ਦੀ ਸੁਗੰਧ ਥੱਲੇ, ਕਸਮ ਥੱਲੇ ਕੋਈ ਭਰੋਸਾ ਅੱਜ ਤੱਕ ਨਹੀਂ ਕਰੇਗਾ। ਅੱਜ ਵੀ ਜਦੋਂ ਕੋਈ ਮੁਸਲਮਾਨ ਕੋਈ ਇਹ ਗੱਲ ਕਹਿੰਦਾ ਨਾ ਵੀ ਮੈਂ ਕੁਰਾਨ ਦੀ ਕਸਮ ਖਾਨਾ, ਤੇ ਆਪਾਂ ਬੜੀ ਵਾਰੀ ਸੁਣਦੇ ਹੋਵਾਂਗੇ, ਆਪਾਂ ਕਹਿੰਦੇ ਆ ਵੀ ਨਹੀਂ, ਇਹਨਾਂ ਦੀਆਂ ਕਸਮਾਂ ਤੇ ਕਦੇ ਯਕੀਨ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਕਹਿੰਦੇ, ਹਰਾ ਕਸ ਕੇ ਕੌਲੇ ਕੁਰਾਂ ਆਇਦਸ਼, ਤੇਰੀ ਨੀਤੀ ਜਿਹੜੀ ਧਰਮ ਦੀ ਸੀ ਨਾ, ਉਹਦੇ ਥੱਲੇ ਸੁਗੰਧ ਜਿਹੜੀ ਤੂੰ ਖਾਧੀ, ਕਸਮ ਖਾਧੀ ਕੁਰਾਨ ਸ਼ਰੀਫ ਦੀ। ਸਤਿਗੁਰੂ ਕਹਿੰਦੇ, ਨਜੋ ਬਸ਼ਤਨੋ ਕੁਸ਼ਤਨੋ ਬਾਇਦਸ਼, ਤੇਰੇ ਆਗੂਆਂ ਨੇ, ਤੇਰੇ ਮਨਸਬਦਾਰਾਂ ਨੇ ਕਸਮ ਖਾਧੀ ਕਿ ਗੁਰੂ ਗੋਬਿੰਦ ਸਿੰਘ ਨੂੰ ਜਾਂ ਤਾਂ ਕੁਸ਼ਤਨੋਂ ਜਾਂ ਬਸ਼ਤਨੋਂ। ਕੁਸ਼ਤਨੋਂ ਦਾ ਭਾਵ ਹੁੰਦਾ ਹੈ ਕੋਹ ਕੇ ਮਾਰਨਾ, ਬਸ਼ਤਨੋਂ ਦਾ ਅਰਥ ਹੁੰਦਾ ਹੈ ਬੰਦੀ ਬਣਾਉਣਾ। ਕਿ ਗੁਰੂ ਗੋਬਿੰਦ ਸਿੰਘ ਨੂੰ ਕੋਹ ਕੇ ਮਾਰ ਦਿਓ ਜਾਂ ਬੰਦੀ ਬਣਾ ਕੇ ਮੇਰੇ ਕੋਲੇ ਲੈ ਕੇ ਆਓ। ਪਰ ਕਹਿੰਦੇ ਜਿਹੜੀ ਤੇਰੀ ਇਹ ਫੌਜ ਸੀ ਨਾ ਔਰੰਗਜ਼ੇਬ, ਬਰੰਗੇ ਮਗਸ ਸਿਆਹ ਪੋਸ਼ ਆਮਦਮ। ਬਰੰਗੇ ਮਗਸ ਦਾ ਭਾਵ ਹੁੰਦਾ ਹੈ ਵੀ ਜਦੋਂ ਕਿਤੇ ਡੂਮਣਾ ਮਖਿਆਲ ਛਿੜ ਜਾਏ, ਉਹਨੂੰ ਬਰੰਗੇ ਮਗਸ ਕਿਹਾ ਜਾਂਦਾ ਹੈ।
ਜਦੋਂ ਡੂਮਣੇ ਤੇ ਲੱਗੀ ਹੋਈ ਮਖਿਆਲ ਤੇ ਆਪਾਂ ਰੋੜਾ ਮਾਰੀਏ ਜਾਂ ਮੱਖੀ ਉੱਡਦੀ ਹੋਵੇ, ਉੱਥੇ ਫਿਰ ਭੀੜ ਵਿੱਚ ਗਿਣਤੀ ਨਹੀਂ ਹੁੰਦੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਵੇਂ ਕਾਲੀਆਂ ਮੱਖੀਆਂ ਛੱਤੇ ਦੇ ਵਿੱਚੋਂ ਉੱਠਦੀਆਂ, ਔਰੰਗਜ਼ੇਬ, ਤੇਰੀ ਫੌਜ ਕਾਲੇ ਰੰਗ ਦੀਆਂ ਪੁਸ਼ਾਕਾਂ ਪਾ ਕੇ ਤੇਰੇ ਸੂਰਮੇ ਆਏ, ਪਰ ਯਕ ਬਾਰਗੀ ਦਰ ਖਰੋਸ਼ ਆਮਦੰ, ਉਹਨਾਂ ਨੇ ਮੇਰੇ ਤੇ ਵਾਰ ਕੀਤੇ, ਪਰ ਉਹ ਉਹਨਾਂ ਦੇ ਵਾਲ ਜਿਹੜੇ ਵਾਰ ਸੀ, ਮੇਰਾ ਵਾਲ ਵੀ ਵਿੰਗਾ ਨਾ ਕਰ ਸਕੇ, ਮੇਰਾ ਕੁਝ ਨਾ ਵਿਗਾੜ ਸਕੇ। ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜ਼ਫਰਨਾਮੇ ਦੇ ਵਿੱਚ ਲਿਖਦੇ। ਕੁਝ ਇਤਿਹਾਸਕ ਸਰੋਤ ਇਹ ਵੀ ਆਖਦੇ ਨੇ, ਕਿਉਂਕਿ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨੂੰ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਦੇ ਜੰਗ ਦੇ ਮੈਦਾਨ ਦੇ ਵਿੱਚ ਆਪ ਜਾਣ ਦੀ ਵਾਰਦਾਤ ਵੀ ਕੁਝ ਇਤਿਹਾਸਕ ਸਰੋਤ ਲਿਖਦੇ ਨੇ, ਸਤਿਗੁਰੂ ਦੇ ਜ਼ਖਮੀ ਹੋਣ ਦੀ ਗੱਲ ਵੀ ਕਰਦੇ ਨੇ। ਪਰ ਸਾਡੇ ਸਾਹਮਣੇ ਜਦੋਂ ਜ਼ਫਰਨਾਮਾ ਆ ਜਾਏ, ਜ਼ਫਰਨਾਮਾ ਸਤਿਗੁਰੂ ਜੀ ਦੀ ਹੱਥ ਲਿਖਤ ਹੈ, ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਕਲਮ ਨਾਲ ਇਹ ਗੱਲ ਕਹਿ ਰਹੇ ਨੇ ਕਿ ਬਰੰਗੇ ਮਗਸ ਸਿਆਹ ਪੋਸ਼ ਆਮਦੰ, ਸਿਆਹ ਪੋਸ਼ ਦਾ ਭਾਵ ਹੁੰਦਾ ਕਾਲੀਆਂ ਮੱਖੀਆਂ ਦੇ ਵਾਂਗ, ਕਾਲੀਆਂ ਪੁਸ਼ਾਕਾਂ ਦੇ ਵਾਂਗ ਜਿਹੜੀਆਂ ਤੇਰੀਆਂ ਫੌਜਾਂ ਸੀ ਉਹ ਆਈਆਂ, ਬਾ ਯਕ ਬਾਰਗੀ ਦਰ ਖਰੋਸ਼ ਆਮਦੰ, ਪਰ ਉਹ ਜਿਹੜੀ ਤੇਰੀ ਫੌਜ ਸੀ ਨਾ ਕਾਲੀਆਂ ਮੱਖੀਆਂ ਦੇ ਵਾਂਗਰਾਂ ਆਈ।